ਚੰਗੇ ਭਵਿੱਖ ਦੇ ਲਈ ਕੈਨੇਡਾ ਗਏ ਇੱਕ ਪੰਜਾਬੀ ਮੁੰਡੇ ਦੀ ਮੌਤ ਹੋਈ ਹੈ। ਤਕਰੀਬਨ 2 ਸਾਲ ਪਹਿਲਾਂ ਇਹ ਮੁੰਡਾ ਚੰਗੇ ਭਵਿੱਖ ਦੇ ਲਈ ਕੈਨੇਡਾ ਜਾਂਦਾ ਹੈ ਸਟੱਡੀ ਵੀਜ਼ੇ ਦੇ ਉੱਪਰ, ਉੱਥੇ ਪੜ੍ਹਾਈ ਕਰਦਾ ਹੈ, ਪਰ ਅਚਾਨਕ ਉਸ ਦੀ ਮੌਤ ਦੀ ਖਬਰ ਆ ਜਿਹੜੀ ਉਹ ਨਿਕਲ ਕੇ ਸਾਹਮਣੇ ਆ ਜਾਂਦੀ ਹੈ, ਜਿਸ ਤੋਂ ਬਾਅਦ ਪੂਰਾ ਪਰਿਵਾਰ ਸਦਮੇ ਦੇ ਵਿੱਚ ਹੈ। ਤਾਂ ਦਿਮਾਗ ਦੀ ਨਾੜੀ ਫਟਣ ਦੇ ਕਾਰਨ ਇਸ ਮੁੰਡੇ ਦੀ ਮੌਤ ਹੋਈ ਹੈ। ਹਰਮਨਪ੍ਰੀਤ ਇਸ ਮੁੰਡੇ ਦਾ ਨਾਮ ਦੱਸਿਆ ਜਾ ਰਿਹਾ, ਜਿਹੜਾ ਕਿ ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਪਿੰਡ ਜੱਲਾ ਦਾ ਰਹਿਣ ਵਾਲਾ ਸੀ। ਇਹ ਮੁੰਡਾ ਤਕਰੀਬਨ 2 ਸਾਲ ਪਹਿਲਾਂ ਸਟੱਡੀ ਵੀਜ਼ੇ ਦੇ ਉੱਪਰ ਕੈਨੇਡਾ ਜਾਂਦਾ ਹੈ, ਉੱਥੇ ਜਾ ਕੇ ਪੜ੍ਹਾਈ ਕਰਦਾ, ਪਰ ਅਚਾਨਕ ਇੱਕ ਦਿਨ ਉਸਦੇ ਦਿਮਾਗ ਦੀ ਨਾੜੀ ਆ ਜਿਹੜੀ ਉਹ ਫਟ ਜਾਂਦੀ ਹੈ, ਜਿਸ ਤੋਂ ਬਾਅਦ ਉਸਦੀ ਮੌਕੇ ਦੇ ਉੱਪਰ ਹੀ ਮੌਤ ਆ ਜਿਹੜੀ ਉਹ ਹੋ ਜਾਂਦੀ ਹੈ। ਤਾਂ ਜਿਵੇਂ ਹੀ ਮੌਤ ਦੀ ਖਬਰ ਪਿੰਡ ਰਹਿੰਦੇ ਪਰਿਵਾਰਕ ਮੈਂਬਰਾਂ ਦੇ ਕੰਨਾਂ ਦੇ ਵਿੱਚ ਪੈਂਦੀ ਆ, ਤਾਂ ਉਸ ਸਮੇਂ ਪਰਿਵਾਰਕ ਮੈਂਬਰਾਂ ਦੇ ਪੈਰਾਂ ਦੇ ਹੇਠੋਂ ਜ਼ਮੀਨ ਖਿਸਕ ਜਾਂਦੀ ਹੈ, ਕਿਉਂਕਿ ਭਰੀ ਜਵਾਨੀ ਦੇ ਵਿੱਚ ਉਹਨਾਂ ਦੇ ਮੁੰਡੇ ਦੀ ਮੌਤ ਆ ਜਿਹੜੀ ਉਹ ਹੋ ਜਾਂਦੀ ਹੈ। ਤਾਂ ਤਕਰੀਬਨ 4 ਤੋਂ 5 ਸਾਲ ਪਹਿਲਾਂ ਕਰੋਨਾ ਕਾਲ ਦੇ ਸਮੇਂ ਇਸ ਮੁੰਡੇ ਦੀ ਭੈਣ ਦੀ ਮੌਤ ਆ ਜਿਹੜੀ ਉਹ ਵੀ ਕਰੋਨਾ ਕਾਲ ਦੇ ਸਮੇਂ ਹੋਈ ਸੀ। ਤਾਂ ਉਸ ਸਮੇਂ ਕਾਫੀ ਜ਼ਿਆਦਾ ਪਰਿਵਾਰਕ ਮੈਂਬਰਾਂ ਦਾ ਖਰਚਾ ਹੋਇਆ ਸੀ। ਤਾਂ ਉਸ ਤੋਂ ਬਾਅਦ ਮੁੰਡੇ ਨੂੰ ਜਦੋਂ ਬਾਹਰ ਭੇਜਿਆ ਜਾਂਦਾ ਤਾਂ ਉਸ ਸਮੇਂ ਵੀ ਪਰਿਵਾਰਕ ਮੈਂਬਰਾਂ ਦਾ ਕਾਫੀ ਜ਼ਿਆਦਾ ਖਰਚਾ ਹੋਇਆ। ਕਿਹਾ ਜਾ ਰਿਹਾ ਕਿ ਲੋਨ ਲੈ ਕੇ ਇਸ ਮੁੰਡੇ ਨੂੰ ਪਰਿਵਾਰਕ ਮੈਂਬਰਾਂ ਨੇ ਵਿਦੇਸ਼ ਭੇਜਿਆ ਸੀ ਚੰਗੇ ਭਵਿੱਖ ਦੇ ਲਈ। ਤਾਂ ਇਹ ਮੁੰਡਾ ਇਹ ਸੋਚ ਕੇ ਜਾਂਦਾ ਹੈ ਕਿ ਮੇਰਾ ਕੈਨੇਡਾ ਜਾ ਕੇ ਭਵਿੱਖ ਵਧੀਆ ਬਣ ਜਾਵੇਗਾ, ਮੈਂ ਚੰਗੀ ਰੋਜੀ ਰੋਟੀ ਕਮਾਵਾਂਗਾ, ਪਰ ਅਚਾਨਕ ਉਸ ਦੀ ਉੱਥੇ ਜਾ ਕੇ ਮੌਤ ਹੋਈ ਹੈ। ਦਿਮਾਗ ਦੀ ਨਾੜੀ ਫਟ ਜਾਂਦੀ ਹੈ। ਦਿਮਾਗ ਦੀ ਨਾੜੀ ਫਟਣ ਤੋਂ ਬਾਅਦ ਉਸ ਦੀ ਮੌਕੇ ਦੇ ਉੱਪਰ ਹੀ ਮੌਤ ਆ ਜਿਹੜੀ ਉਹ ਹੋ ਜਾਂਦੀ ਹੈ। ਤਾਂ ਹੁਣ ਪਰਿਵਾਰਕ ਮੈਂਬਰਾਂ ਦੇ ਵੱਲੋਂ ਮਦਦ ਦੀ ਗੁਹਾਰ ਆ ਜਿਹੜੀ ਉਹ ਲਗਾਈ ਜਾ ਰਹੀ ਹੈ। ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਸਾਡੇ ਮੁੰਡੇ ਦੀ ਮ੍ਰਿਤਕ ਦੇਹ ਨੂੰ ਪੰਜਾਬ ਲਿਆਂਦਾ ਜਾਵੇ, ਤਾਂ ਜੋ ਅਸੀਂ ਅੰਤਿਮ ਰੀਤੀ ਰਿਵਾਜਾਂ ਅਨੁਸਾਰ ਉਸ ਦਾ ਸੰਸਕਾਰ ਆ ਜਿਹੜਾ ਉਹ ਕਰ ਸਕੀਏ।
ਮੈਂ ਸਾਬਕਾ ਸੈਨਿਕ ਮੇਵਾ ਸਿੰਘ। ਮੇਰਾ ਭਾਣਜਾ ਜਿਸ ਦਾ ਨਾਮ ਹਰਮਨਪ੍ਰੀਤ ਸਿੰਘ ਸੀ, ਜੋ ਕਿ ਪਿਛਲੇ 2 ਸਾਲਾਂ ਤੋਂ ਕੈਨੇਡਾ ਦੇ ਵਿੱਚ ਸਟੱਡੀ ਵੀਜ਼ੇ 'ਤੇ ਗਿਆ ਸੀ, ਜਿਸ ਦੀ ਕਿ ਅਚਾਨਕ ਨਸ ਫਟਣ ਕਾਰਨ ਮੌਤ ਹੋ ਗਈ ਅਤੇ ਹੁਣ ਪਰਿਵਾਰ ਬਹੁਤ ਡੂੰਘੇ ਸਦਮੇ ਦੇ ਵਿੱਚ ਹੈ। ਪਰਿਵਾਰ ਨੇ ਆਪਣਾ ਬੱਚਾ ਲੋਨ ਲੈ ਕੇ ਬਾਹਰ ਭੇਜਿਆ, ਪਰ ਪਰਮਾਤਮਾ ਨੇ ਅਜਿਹੀ ਸੱਟ ਮਾਰੀ ਕਿ ਪਰਿਵਾਰ ਦੀ ਕਮਰ ਟੁੱਟ ਗਈ। ਹਰਮਨਪ੍ਰੀਤ ਸਿੰਘ ਜੋ ਕਿ ਪਿੰਡ ਜੱਲਾ ਦਾ ਰਹਿਣ ਵਾਲਾ ਸੀ, ਉਸਦੇ ਪਿਤਾ ਸਰਦਾਰ ਹਾਕਮ ਸਿੰਘ ਜੋ ਕਿ ਇੱਕ ਸਾਬਕਾ ਸੈਨਿਕ ਹਨ, ਉਹਨਾਂ ਨੇ ਆਪਣੀ ਸਾਰੀ ਕਮਾਈ ਆਪਣੇ ਬੱਚਿਆਂ 'ਤੇ ਲਗਾ ਦਿੱਤੀ ਅਤੇ ਉਸ ਦੀ ਲੜਕੀ ਜੋ ਕਿ 4 ਸਾਲ ਪਹਿਲਾਂ ਕਰੋਨਾ ਕਾਲ ਦੇ ਵਿੱਚ ਉਹਨਾਂ ਦੀ ਮੌਤ ਹੋ ਗਈ ਸੀ, ਉਹਦੇ 'ਤੇ ਪੈਸਾ ਲੱਗਿਆ। ਉਸ ਤੋਂ ਬਾਅਦ 'ਚ ਉਹਨੇ ਆਪਣੇ ਮਕਾਨ 'ਤੇ ਪੈਸਾ ਲਗਾਇਆ, ਜੋ ਕੁਛ ਬਚਿਆ ਉਸ ਤੋਂ ਬਾਅਦ ਲੋਨ ਲੈ ਕੇ ਆਪਣੇ ਬੱਚੇ ਹਰਮਨਪ੍ਰੀਤ ਸਿੰਘ ਨੂੰ ਕੈਨੇਡਾ ਭੇਜਿਆ, ਪਰ ਪਰਮਾਤਮਾ ਦਾ ਐਸਾ ਭਾਣਾ ਵਰਤਿਆ ਕਿ ਬੱਚੇ ਦੀ ਉੱਥੇ ਦਿਮਾਗ ਦੀ ਨਸ ਫਟਣ ਕਾਰਨ ਮੌਤ ਹੋ ਗਈ। ਪਰਿਵਾਰ ਹੁਣ ਬਹੁਤ ਡੂੰਘੇ ਸਦਮੇ ਵਿੱਚ ਆਇਆ ਅਤੇ ਮੈਂ ਅਤੇ ਪੂਰਾ ਪਿੰਡ ਵਾਸੀ ਇਹ ਬੇਨਤੀ ਕਰਦੇ ਆ ਪ੍ਰਸ਼ਾਸਨ ਨੂੰ ਕਿ ਉਹਨਾਂ ਨੂੰ ਉਹਨਾਂ ਦੇ ਬੱਚੇ ਦੀ ਜੋ ਡੈੱਡ ਬੋਡੀ ਹੈ, ਉਹ ਇੱਥੇ ਇੰਡੀਆ ਲਿਆਂਦੀ ਜਾਵੇ ਤੇ ਪਰਿਵਾਰ ਦੀ ਮਾਲੀ ਮਦਦ ਵੀ ਕੀਤੀ ਜਾਵੇ। ਪਰਿਵਾਰ ਦੇ ਵਿੱਚ ਇੱਕ ਉਹਨਾਂ ਦਾ ਛੋਟਾ ਸਪੁੱਤਰ ਆ, ਹੋ ਸਕੇ ਸਰਕਾਰ ਵੱਲੋਂ ਉਸ ਨੂੰ ਇੱਕ ਨੌਕਰੀ ਵੀ ਦਿੱਤੀ ਜਾਵੇ। ਸਾਡੇ ਵੱਲੋਂ ਅਤੇ ਪੂਰੇ ਪਿੰਡ ਵੱਲੋਂ ਇਹੀ ਬੇਨਤੀ ਹੈ ਪ੍ਰਸ਼ਾਸਨ ਨੂੰ ਕਿ ਉਸ ਦੁਖੀ ਪਰਿਵਾਰ ਦੀ ਮਦਦ ਕੀਤੀ ਜਾਵੇ, ਉਹਨਾਂ ਦੇ ਸਪੁੱਤਰ ਦੀ ਜੋ ਡੈੱਡ ਬੋਡੀ ਆ ਬਾਹਰ ਕੈਨੇਡਾ ਦੇ ਵਿੱਚ, ਉੱਥੋਂ ਇੰਡੀਆ ਦੇ ਵਿੱਚ ਵਾਪਸ ਲਿਆਂਦੀ ਜਾਵੇ।